ਸਵਾਲ ਪੁੱਛਣਾ ਕੋਈ ਗੁਨਾਹ ਨਹੀਂ ਹੁੰਦਾ। ਲੋਕਤੰਤਰ ਦੇ ਵਿੱਚ ਲੋਕ ਸਵਾਲ ਪੁੱਛਦੇ ਨੇ, ਚਾਹੇ ਉਹ ਅਫਸਰ ਹੈ, ਬਿਊਰੋਕਰੈਟ ਹੈ, ਚਾਹੇ ਉਹ ਪੋਲੀਟੀਸ਼ੀਅਨ ਹੈ, ਸਿਆਸਤਦਾਨ, ਉਹ ਜਵਾਬ ਦਿੰਦੇ ਨੇ। ਕਿਸਾਨਾਂ ਦੇ ਦੋ ਜਗ੍ਹਾ ਲੱਗੇ ਧਰਨਿਆਂ ਦੇ ਨਾਲ ਜੋ ਕੁਝ ਹੋਇਆ, ਤੁਹਾਨੂੰ ਦੋਸਤੋ ਸਾਰਿਆਂ ਨੂੰ ਪਤਾ ਹੈ। ਸ਼ੰਭੂ ਅਤੇ ਖਨੌਰੀ ਬਾਰਡਰ ਤੋਂ ਕਿਸਾਨਾਂ ਨੂੰ ਉਠਾਇਆ ਗਿਆ, ਜ਼ਬਰਦਸਤ ਮਜਬੂਰ ਕਰਕੇ ਜ਼ਬਰਦਸਤੀ ਉਠਾਇਆ ਗਿਆ, ਚਾਹੁੰਦੇ ਨਹੀਂ ਸੀ ਉਹ। ਹੁਣ ਪਿੰਡਾਂ ਦੇ ਵਿੱਚ ਮੰਤਰੀ ਅਤੇ ਐਮਐਲਏ ਜਾਂਦੇ ਨੇ ਤਾਂ ਕਿਸਾਨ ਉਹਨਾਂ ਨੂੰ ਪ੍ਰਸ਼ਨ ਕਰਦੇ ਨੇ। ਇਸ ਚੀਜ਼ ਦਾ ਬੁਰਾ ਮਨਾ ਰਹੇ ਨੇ। ਕਈ ਵਿਧਾਇਕ ਗੁੱਸਾ ਕਰ ਰਹੇ ਨੇ, ਕਈ ਮੰਤਰੀ ਵੀ ਬਹੁਤ ਖਿਝ ਕੇ ਪੈ ਰਹੇ ਨੇ ਲੋਕਾਂ ਨੂੰ ਵੀ ਭਾਈ ਤੁਸੀਂ ਅਜਿਹੇ ਪ੍ਰਸ਼ਨ ਕਿਉਂ ਪੁੱਛਦੇ ਹੋ? ਕਿਸਾਨਾਂ ਦੇ ਪ੍ਰਸ਼ਨ ਕੋਈ ਬਹੁਤੇ ਗੁੰਝਲਦਾਰ ਨਹੀਂ, ਸਪਸ਼ਟ ਜਿਹੇ ਪ੍ਰਸ਼ਨ ਨੇ। ਉਹ ਕਹਿੰਦੇ ਵੀ ਸਾਡੀਆਂ ਟਰਾਲੀਆਂ ਦੱਸ ਦਿਓ ਕਿੱਥੇ ਨੇ। ਉਹ ਕਹਿੰਦੇ ਵੀ ਸਾਡੇ ਰੋਟੀ ਪਕਾਉਣ ਵਾਲੇ ਚੁੱਲ੍ਹੇ ਦੱਸ ਦਿਓ ਕਿੱਥੇ ਨੇ, ਜਿਹੜੇ ਮੋਰਚੇ ਦੇ ਵਿੱਚੋਂ ਜਦੋਂ ਸਾਨੂੰ ਉੱਥੋਂ ਗ੍ਰਿਫਤਾਰ ਕੀਤਾ, ਉਹ ਚੋਰੀ ਹੋ ਗਏ। ਸਾਨੂੰ ਦੱਸ ਦਿਓ ਵੀ ਜਿਹੜੀ ਟਰੈਕਟਰ ਦੀ ਤੇਲ ਦੀ ਟੈਂਕੀ ਭਰਾਈ ਸੀ, ਉਹ ਚੋਂ ਤੇਲ ਕੌਣ ਕੱਢ ਕੇ ਲੈ ਗਿਆ? ਸਾਨੂੰ ਦੱਸ ਦਿਓ ਵੀ ਜਿਹੜੀਆਂ ਉੱਥੇ ਤਰਪਾਲਾਂ ਸੀ ਮਹਿੰਗੀਆਂ, ਜਿਨ੍ਹਾਂ ਦੇ ਨਾਲ ਰੈਣ ਬਸੇਰਾ ਬਣਾਇਆ ਵਾ ਸੀ, ਉਹ ਤਰਪਾਲਾਂ ਕੌਣ ਚੁੱਕ ਕੇ ਲੈ ਗਿਆ? ਕਿਸਾਨ ਇਹ ਵੀ ਕਹਿੰਦੇ ਨੇ, ਕਹਿੰਦੇ ਵੀ ਕੁਝ ਬੰਦਿਆਂ ਦਾ ਤਾਂ ਪਤਾ ਵੀ ਲੱਗ ਗਿਆ ਵੀ ਇਹਨਾਂ ਨੇ ਉਹ ਚੀਜ਼ਾਂ ਚੱਕੀਆਂ। ਵੀ ਜੇ ਅਸੀਂ ਤੁਹਾਨੂੰ ਨਾਂ ਦੱਸ ਦਈਏ, ਕਿਸਾਨ ਮੰਤਰੀਆਂ ਨੂੰ ਅਤੇ ਐਮਐਲਏ ਨੂੰ ਕਹਿੰਦੇ ਨੇ ਵੀ ਜੇ ਤੁਹਾਨੂੰ ਅਸੀਂ ਨਾਂ ਦੱਸ ਦਈਏ ਵੀ ਚੀਜ਼ ਦਵਾ ਦੋਗੇ ਸਾਡੀ? ਪਰ ਸੋਸ਼ਲ ਮੀਡੀਆ ਤੇ ਦੇਖਿਆ ਵੀ ਐਮਐਲਏ ਤੇ ਮੰਤਰੀ ਟਲਦੇ ਨਜ਼ਰ ਆਏ। ਜਦੋਂ ਬੰਦਾ ਟਲਦਾ ਕਿਸੇ ਗੱਲ ਤੋਂ, ਇੱਕ ਤਾਂ ਵੈਸੇ ਹੁੰਦਾ ਜਵਾਬ ਨਾ ਦੇਣਾ, ਚੁੱਪਚਾਪ ਲੰਘ ਜਾਣਾ, ਇੱਕ ਹੁੰਦਾ ਟਲਣਾ, ਦੋਨਾਂ ਦੇ ਵਿੱਚ ਅੰਤਰ ਹੈ। ਜੋ ਸਹੀ ਨਹੀਂ, ਟਲਣਾ ਸਹੀ ਨਹੀਂ, ਗੱਲ ਦਾ ਜਵਾਬ ਜਿਹੜਾ ਪੁੱਛਦੇ ਨੇ, ਪ੍ਰਸ਼ਨ ਦਾ ਜਵਾਬ ਦੇਣਾ ਚਾਹੀਦਾ। ਚੁਣ ਕੇ ਇਲੈਕਟਿਡ ਵੋਟਾਂ ਪਾ ਕੇ ਜਿਤਾਏ ਵੇ ਹੋ। ਜੇ ਲੀਡਰ ਐਮਐਲਏ ਚੁਣਿਆ ਵਾ ਨੁਮਾਇੰਦਾ ਨਹੀਂ ਲੋਕਾਂ ਨੂੰ ਜਵਾਬ ਦਊਗਾ, ਫਿਰ ਕੌਣ ਦਊਗਾ? ਪ੍ਰਸ਼ਨ ਵੱਡਾ, ਕੁਐਸਚਨ ਵੱਡਾ ਹੈ, ਜਵਾਬਦੇਹੀ ਜ਼ਰੂਰੀ ਹੈ। ਆਮ ਲੋਕ ਨੇ ਜਿਹੜੇ, ਉਹ ਕਿੱਥੇ ਜਾਣਗੇ? ਉਹ ਕਿਹਨੂੰ ਪ੍ਰਸ਼ਨ ਕਰਨਗੇ? ਉਹ ਸਰਕਾਰ ਨਹੀਂ ਪੁੱਛ ਸਕਦੇ। ਸੋ ਜੇ ਕਿਸੇ ਵੀ ਸੱਤਾਧਾਰੀ ਐਮਐਲਏ ਨੂੰ, ਜਿਨ੍ਹਾਂ ਦੀ ਸਰਕਾਰ ਹੈ, ਜਾਂ ਮੰਤਰੀ, ਕਿਸਾਨ, ਚਾਹੇ ਕੋਈ ਹੋਰ ਵੀ, ਚਾਹੇ ਕੋਈ ਵਪਾਰੀਆਂ ਦੀ ਜਥੇਬੰਦੀ ਹੋਵੇ, ਮਜ਼ਦੂਰਾਂ ਦੀ ਹੋਵੇ, ਮੁਲਾਜ਼ਮਾਂ ਦੀ ਕੋਈ ਐਸੋਸੀਏਸ਼ਨ ਹੋਵੇ, ਜੇ ਕੁਐਸਚਨ ਕਰਦੀ ਹੈ ਤਾਂ ਜਵਾਬ ਜ਼ਰੂਰ ਦਿਓ। ਇਹ ਲੋਕਤੰਤਰ ਦੀ ਆਤਮਾ ਹੈ, ਇਹ ਲੋਕਤੰਤਰ ਦੀ ਜੜ ਹੈ। ਜੇ ਜਵਾਬਦੇਹੀ ਮੁੱਕ ਗਈ, ਫਿਰ ਆਪਾਂ ਲੋਕਤੰਤਰ ਨੂੰ ਇੱਕ ਤਕੜਾ, ਮਜ਼ਬੂਤ, ਲੋਕਾਂ ਲਈ ਬਣਾਇਆ ਹੋਇਆ ਰਾਜ ਕਿਵੇਂ ਕਹਾਂਗੇ?